ਜਿਹੜਾ ਅਸਲੀ ਚੀਜ਼ਾਂ ਤਿਆਰ ਹੋਣੀਆਂ ਨੇ ਦੁੱਧ ਤੋਂ, ਉਹਨਾਂ ਦੀ ਜਿਹੜੀ ਪੈਦਾਵਾਰ ਆ ਉਹ ਘਟ ਰਹੀ ਆ, ਡੱਬਾ ਬੰਦ ਚੀਜ਼ਾਂ ਵੱਧ ਰਹੀਆਂ ਨੇ। ਇਹ ਸੋਚਣ ਤੇ ਵਿਚਾਰਨ ਵਾਲੀ ਗੱਲ ਆ, ਪਰ ਇਹਦੇ ਉੱਤੇ ਕੋਈ ਧਿਆਨ ਨਹੀਂ ਦੇ ਰਿਹਾ। ਲੈ ਵੀ ਦੋਸਤੋ, ਅੱਜ ਤੁਹਾਡੇ ਨਾਲ ਉਹ ਵਿਸ਼ੇ ਤੇ ਗੱਲ ਕਰਨੀ ਆ ਵੀ ਜਿੱਧਰਲੇ ਪਾਸੇ ਆਪਾਂ ਧਿਆਨ ਬਹੁਤ ਹੀ ਲੋਕ ਘੱਟ ਦੇ ਰਹੇ ਨੇ। ਗੱਲ ਐਂ ਆ ਵੀ ਜਿਹੜੇ ਪਸ਼ੂ ਨੇ ਉਹ ਦਿਨੋਂ ਦਿਨ ਲੋਕ ਘਟਾ ਰਹੇ ਨੇ, ਵੀ ਪਸ਼ੂਆਂ ਦੀ ਜਿਹੜੀ ਪੈਦਾਵਾਰ ਆ ਗਈ, ਪਸ਼ੂ ਰੱਖਣੇ ਨੇ ਉਹ ਲੋਕ ਘਟਾ ਰਹੇ ਨੇ, ਜਿਹੜੇ ਇਹਨਾਂ ਦੇ ਦੁੱਧ ਤੋਂ ਤਿਆਰ ਹੋਣ ਵਾਲੀਆਂ ਚੀਜ਼ਾਂ ਨੇ ਉਹ ਵੱਧ ਰਹੀਆਂ ਨੇ। ਜਿਹੜਾ ਅਸਲੀ ਚੀਜ਼ਾਂ ਤਿਆਰ ਹੋਣੀਆਂ ਨੇ ਦੁੱਧ ਤੋਂ, ਉਹਨਾਂ ਦੀ ਜਿਹੜੀ ਪੈਦਾਵਾਰ ਆ ਉਹ ਘਟ ਰਹੀ ਆ, ਡੱਬਾ ਬੰਦ ਚੀਜ਼ਾਂ ਵੱਧ ਰਹੀਆਂ ਨੇ। ਇਹ ਸੋਚਣ ਤੇ ਵਿਚਾਰਨ ਵਾਲੀ ਗੱਲ ਆ, ਪਰ ਇਹਦੇ ਉੱਤੇ ਕੋਈ ਧਿਆਨ ਨਹੀਂ ਦੇ ਰਿਹਾ। ਜਿਵੇਂ ਹੁਣ ਗੱਲ ਕਰੀਏ, ਸਭ ਤੋਂ ਪਹਿਲਾਂ ਆਪਾਂ ਦੁੱਧ ਤੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਦੀਆਂ ਨੇ। ਦੁੱਧ ਤੋਂ ਇੱਕ ਤਾਂ ਦੁੱਧ ਹੀ ਹੋ ਗਿਆ, ਦੁੱਧ ਤੋਂ ਘਿਓ ਤੇ ਆ ਪਨੀਰ ਤੇ ਖੋਆ, ਇਹ ਸਾਰੀਆਂ ਦੁੱਧ ਤੋਂ ਵਰਤਣ ਵਾਲੀਆਂ ਚੀਜ਼ਾਂ ਨੇ। ਦੁੱਧ ਦੀ ਪੈਦਾਵਾਰ ਦਿਨੋਂ ਦਿਨ ਘਟ ਰਹੀ ਆ, ਪਰ ਜਿਹੜੀਆਂ ਇਹ ਚੀਜ਼ਾਂ ਜਿਨ੍ਹਾਂ ਦੇ ਮੈਂ ਨਾਂ ਲੈਤੇ ਨੇ ਇਹ ਵੱਧ ਰਹੀਆਂ ਨੇ। ਤੁਸੀਂ ਹੁਣ ਤੜਕੇ ਜਾਓ, ਆਰਡਰ ਕਰੋ ਵੀ ਸਾਨੂੰ ਸੌ ਲੀਟਰ ਦੁੱਧ ਚਾਹੀਦਾ, ਜਿਹੜੀਆਂ ਮੱਝਾਂ ਨੇ ਉਹ ਤਾਂ ਦਿਨੋਂ ਦਿਨ ਘਟ ਗਈਆਂ। ਜੇ ਤੁਸੀਂ ਤੜਕੇ ਕਹਿ ਕੇ ਆਓਗੇ ਵੀ ਭਾਈ ਸਾਨੂੰ ਸੌ ਲੀਟਰ ਦੁੱਧ ਚਾਹੀਦਾ, ਉਹ ਤੁਹਾਨੂੰ ਪੰਜ ਮਿੰਟਾਂ ਦੇ ਵਿੱਚ ਹਾਜ਼ਰ ਕਰ ਦੇਣਗੇ। ਤੇ ਤੁਹਾਡੇ ਵਿਆਹ ਦਾ ਪ੍ਰੋਗਰਾਮ ਆ, ਤੁਸੀਂ ਕਹੋਗੇ ਬਾਈ ਸਾਨੂੰ ਪੰਜਾਹ ਕਿੱਲੋ ਖੋਆ ਚਾਹੀਦਾ, ਤੁਸੀਂ ਦਸ ਮਿੰਟ ਪਹਿਲਾਂ ਕਹਿ ਕੇ ਆਓਗੇ, ਕਹੋ ਕਹੋਗੇ ਜੀ ਦੁਪਹਿਰ ਨੂੰ ਲੈ ਜਿਓ। ਪਰ ਉਹ ਆਪਾਂ ਉਦੋਂ ਸਮਝਦੇ ਨਹੀਂ, ਸੋਚਦੇ ਨਹੀਂ ਵੀ ਇਹ ਸਾਨੂੰ ਅੱਧੇ ਦੋ ਘੰਟਿਆਂ ਪੌਣੇ ਘੰਟੇ ਜਿਹਦੇ ਵਿੱਚ ਇਹ ਚੀਜ਼ਾਂ ਆ ਕਿੱਥੋਂ ਜਾਂਦੀਆਂ ਨੇ। ਇਹ ਸੋਚਣ ਤੇ ਵਿਚਾਰਨ ਵਾਲੀ ਗੱਲ ਆ। ਹਰੀ ਕਿਵੇਂ ਗੱਲ ਆ ਇਹ?
ਇਹ harinder ਸਾਰੀਆਂ ਨਾ ਜਿਹੜੀਆਂ ਚੀਜ਼ਾਂ ਨੇ, ਜਿਵੇਂ ਤੂੰ ਗੱਲ ਕਰੀ ਆ, ਬਹੁਤ ਵਧੀਆ ਗੱਲ ਕਰੀ ਆ ਹਨਾ, ਵੀ ਆਪਾਂ ਆਰਡਰ ਮਗਰੋਂ ਦੇਣਾ ਤੇ ਆ ਚੀਜ਼ਾਂ ਪਹਿਲਾਂ ਜਾਂਦੀਆਂ ਨੇ, ਉਹ ਕਿੱਥੋਂ ਆਉਂਦੀਆਂ ਨੇ?
ਹੂੰ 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 ਮੁੱਦਾ ਹੀ ਆਪਾਂ ਇਹ ਲੈਤਾ। ਹਾਂ, ਪਹਿਲਾਂ ਜਾਂਦੀਆਂ ਨੇ। ਹਾਂ,
ਉਹ ਬਾਈ ਸਾਰਾ ਕੁਛ ਬਿਮਾਰੀਆਂ ਦਾ ਕਾਰਨ ਆ।
ਇਹ ਜਿਹੜੀ ਸਾਰੀਆਂ ਚੀਜ਼ਾਂ ਨੇ ਇਹ ਦੋ ਨੰਬਰ 'ਚ ਤਿਆਰ ਹੁੰਦੀਆਂ ਨੇ,
ਦੋ ਨੰਬਰ 'ਚ ਤਿਆਰ ਹੁੰਦੀਆਂ ਨੇ, ਫਿਰ ਆਪਾਂ ਨੂੰ ਉਹਦੇ ਨਾਲ ਬਿਮਾਰੀਆਂ ਲੱਗਦੀਆਂ ਨੇ। ਜਿਵੇਂ ਤੂੰ ਸ਼ੁਰੂ 'ਚ ਗੱਲ ਕਹੀ ਆ harinder ਵੀ ਦੁੱਧ ਦੁੱਧ ਦੀ ਪੈਦਾਵਾਰ ਘਟੀ ਜਾਂਦੀ ਆ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਵਾਲੀਆਂ ਨੇ।
ਬਿਮਾਰੀਆਂ ਲੱਗਣੀਆਂ ਨੇ। ਹਾਂ ਬਾਈ, ਪੈਦਾਵਾਰ ਹੀ ਨਹੀਂ ਘਟ ਰਹੀ। ਇੱਕ ਤਾਂ ਜਿਵੇਂ ਹੁਣ ਆਪਾਂ ਇਹਨਾਂ ਦੇ ਦੁੱਧ ਨੂੰ ਜਿਹੜੇ ਪਾਲਣ ਵਾਲੇ ਡੈਰੀ ਫਾਰਮ ਨੇ, ਜਿਵੇਂ ਡੈਰੀਆਂ ਨੇ, ਜਿਹੜੇ ਦੋਧੀ ਨੇ ਉਹ ਵੱਧ ਰਹੇ ਨੇ, ਡੰਗਰ ਡਾਕਟਰ ਵੱਧ ਰਹੇ ਨੇ, ਜਿਹੜੇ ਲੋਕ ਇਹਨਾਂ ਨੂੰ ਰੱਖਦੇ ਨੇ ਪਸ਼ੂਆਂ ਨੂੰ ਉਹ ਘਟ ਰਹੇ ਨੇ।
ਹਾਂ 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 ਹਾਂ, ਤੇ ਪਸ਼ੂ ਘਟ ਰਹੇ ਨੇ ਦਿਨੋਂ ਦਿਨ, ਪਸ਼ੂ ਘਟ ਰਹੇ ਨੇ।
ਹਾਂ, ਡੰਗਰ ਡਾਕਟਰ ਵੱਧ ਗਏ, ਦੋਧੀ ਵੱਧ ਗਏ, ਉਹਨਾਂ ਨੇ ਤਾਂ ਬਿਜ਼ਨਸ ਕਰਨਾ, ਠੀਕ ਹੈ।
ਹਾਂ, ਉਹਨਾਂ ਨੇ ਤਾਂ ਬਿਜ਼ਨਸ ਕਰਨਾ। ਹੂੰ
ਦੋਧੀ ਹੁਣ ਯਾਰ ਆਪ ਹੀ ਹਿਸਾਬ ਲਾ ਲਓ ਵੀ ਤੁਸੀਂ ਦੁੱਧ ਹੈ ਨਹੀਂ ਕਿਸੇ ਦੇ, ਡੰਗਰ ਹੈ ਨਹੀਂ ਪਸ਼ੂਆਂ ਨੂੰ, ਉਹ ਦੁੱਧ ਬਣਾ ਕੇ ਕਿੱਥੋਂ ਪਾਈ ਜਾਂਦੇ ਨੇ?
ਹਾਂ ਹੂੰ ਹੂੰ ਇਹ harinder ਸੋਚਣ ਤੇ ਵਿਚਾਰਨ ਵਾਲੀ ਤਾਂ ਆਪੀ ਆ ਵੀ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਬਾਈ ਡੁਪਲੀਕੇਟ ਤਿਆਰ ਹੁੰਦੀਆਂ।
ਇਹ ਗੱਲ ਸੋਚਣ ਤੇ ਵਿਚਾਰਨ ਵਾਲੀ ਆ। ਹਾਂ, ਡੁਪਲੀਕੇਟ।
ਜੇ ਤੂੰ ਐਂ ਕਰ, ਤੂੰ ਘਿਓ ਇੱਕ ਪਾਸੇ ਦਾ ਘਿਓ ਆਪਣਾ ਘਰ ਦਾ।
ਹਾਂ, ਇਹ ਯਾਰ ਸਾਰੀਆਂ ਚੀਜ਼ਾਂ ਦੇ ਵਿੱਚ ਪਾਮ ਆਇਲ ਪੈਂਦਾ।
ਹਾਂ
ਪਾਮ ਆਇਲ ਜਿਹੜੀ ਹੁਣ ਆਪਾਂ ਇੱਕ ਆਪਣੇ ਨੌਜਵਾਨ ਪਤਾ ਕੀ ਮੋਮੋਆਂ ਸੇ ਗਿੱਝ ਗਏ, ਉਹ ਕਰੀਮ ਜੀ ਆ ਜਿਹੜੀ, ਉਹ ਇੰਨੀ ਸਿਹਤ ਲਈ ਹਾਨੀਕਾਰਕ ਆ, ਵਿੱਚ ਤਾਂ ਐਂ ਲੱਗਦਾ ਹੁੰਦਾ ਵੀ ਇਹ ਤਾਂ ਦੁੱਧ ਤੋਂ ਬਣਦੀ ਆ।
ਹਾਂ ਹੂੰ
ਉਹ ਯਾਰ ਪੰਜਾਹ ਰੁਪਈਆਂ ਦਾ ਪੈਕਟ ਭਲੇ ਮਾਨਸੋ ਦੁੱਧ ਦਾ ਕਿਲੋ ਆਉਂਦਾ, ਪੰਜਾਹ ਰੁਪਈਏ ਦਾ ਅੱਧੀ ਕਿਲੋ ਦੁੱਧ ਆਉਂਦਾ, ਉਹ ਤੁਹਾਨੂੰ ਐਡੀ ਵੱਡੀ ਪੈਕਿੰਗ ਦੇ ਕੇ ਕੌਲੀਆਂ 'ਚ ਐਂ ਭਰ ਦਿੰਦੇ ਨੇ, ਤੁਸੀਂ ਕਹੋਗੇ ਅਸੀਂ ਕਰੀਮ ਖਾ ਲਈ।
ਹਾਂ ਹਾਂ ਹਾਂ, ਕਰੀਮ ਨਹੀਂ ਹੁੰਦੀ, ਉਹ ਬਿਮਾਰੀ ਹੁੰਦੀ ਆ।
ਹਾਂ, ਬਿਮਾਰੀ ਆ ਨਿਰੀ।
ਹੂੰ
ਨੰਬਰ ਦੋ ਤੇ ਜਿਹੜੀ ਹੁਣ ਬਾਜ਼ਾਰ ਦੇ ਵਿੱਚ ਕੁਲਫੀ ਵਿਕਦੀ ਆ, ਪੈਕਟ ਬੰਦ ਕੁਲਫੀ ਵਿਕਦੀ ਆ, ਮੈਂ ਚੰਗੇ ਬ੍ਰਾਂਡ ਵਾਲੀ ਨੂੰ ਨਹੀਂ ਕਹਿੰਦਾ, ਉਹ 'ਚ ਵੀ ਪੈਂਦਾ ਉਹ, ਸਾਰੀਆਂ ਇਹ ਪਾਮ ਆਇਲ ਤੋਂ ਤਿਆਰ ਹੁੰਦੀਆਂ ਨੇ ਕੁਲਫੀਆਂ।
ਹਾਂ, ਹਾਂ ਹਾਂ, ਹੂੰ, ਫੇਰ
ਨਹੀਂ ਦੀ ਕਿੱਥੇ ਮੱਝਾਂ ਦੇ ਦੁੱਧ ਤੋਂ ਤਿਆਰ ਹੋਣ।
ਇਹ ਤਾਂ harinder ਇੱਕ ਆਪਣਾ,
ਆਪਾਂ ਖਾਣ ਲੱਗੇ ਸੋਚਦੇ ਨਹੀਂ, ਗੁਲਾਬ ਜਾਮਣ, ਰਸਗੁੱਲਾ ਸਾਰੀਆਂ ਉਹ ਪਾਮ ਆਇਲ ਤੋਂ ਤਿਆਰ ਹੁੰਦੇ ਨੇ।
ਹਾਂ, ਉਹਦਾ ਸਵਾਦ ਦਾ ਵੀ ਫਰਕ ਹੁੰਦਾ।
ਹਾਂ, ਫਰਕ ਹੋਣਾ ਹੀ।
ਗੱਲ ਕਰ ਆਪਾਂ ਕੀ ਕਰਦੇ ਆ ਨਾ, ਆਪਾਂ ਨੂੰ ਐ ਹੁੰਦਾ ਵੀ ਕਿੱਥੇ ਯਾਰ ਆਪਾਂ ਐਡਾ ਢਾਂਸ ਕਰਾਂਗੇ, ਮੁੱਲ ਦੀ ਚੀਜ਼ ਲੈ ਲਓ।
ਹੂੰ ਹਾਂ ਹਾਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇੱਕ ਗੱਲ ਸੁਣ, ਬਾਜ਼ਾਰ ਦੇ ਵਿੱਚ ਚਾਰ ਸੌ ਸਾਢੇ ਚਾਰ ਸੌ ਰੁਪਏ ਕਿਲੋ ਘਿਓ ਮਿਲਦਾ।
ਉਹ ਮੁੱਲ ਦੀ ਤਾਂ ਆਪਾਂ ਬਿਮਾਰੀ ਖਰੀਦਦੇ ਆ। ਹਾਂ
ਜੇ ਅਸਲ ਦੇ ਵਿੱਚ ਆਪਾਂ ਘਿਓ ਤਿਆਰ ਕਰਨਾ, ਦਸ ਲੀਟਰ ਦੁੱਧ ਲੱਗ ਜਾਂਦਾ। ਦਸ ਲੀਟਰ ਸੱਠ ਸੌ ਨੂੰ ਛੇ ਸੌ ਦਾ ਹੋ ਗਿਆ, ਉੱਤੇ ਜਿਹੜੀ ਉਹਦੀ ਮਿਹਨਤ ਲੱਗਦੀ ਆ ਉਹ ਲੱਗਦੀ ਆ, ਮਤਲਬ ਕਿ ਹਜ਼ਾਰ ਰੁਪਏ ਕਿਲੋ ਪੈ ਗਿਆ।
ਹਾਂ, ਲੱਗ ਜਾਂਦਾ। ਹਾਂ ਹਾਂ, ਹਜ਼ਾਰ ਰੁਪਏ ਕਿਲੋ ਪੇ
ਉਹ ਤੁਹਾਨੂੰ ਦੇਈ ਜਾਂਦੇ ਨੇ ਚਾਰ ਸਾਢੇ ਚਾਰ ਸੌ ਰੁਪਿਆ।
ਸਾਢੇ ਚਾਰ ਸੌ ਰੁਪਏ ਕਿਲੋ ਦੇਸੀ ਘਿਓ ਦਿੰਦੇ ਨੇ।
ਹਾਂ ਹਾਂ ਹਾਂ
ਦੇਸੀ ਘਿਓ ਕਹਿ ਕੇ ਉਹ ਚ ਪਾਈਆ ਦੇਸੀ ਘਿਓ ਹੁੰਦਾ ਬਾਈ, ਤਿੰਨ ਪਾ ਉਹਦੇ ਚ ਡੁਪਲੀਕੇਟ ਹੀ ਹੁੰਦਾ, ਆਪੀ ਬਿਮਾਰੀਆਂ ਲੱਗਣੀਆਂ ਨੇ।
ਡੁਪਲੀਕੇਟ ਹੁੰਦਾ। ਹੁਣ ਜਾਂ ਇਹੀ ਗੱਲਾਂ ਆਪਾਂ ਕੀ ਕਰ ਰਹੇ ਹਾਂ, ਆਪਣੀ ਸਿਹਤ ਨਾਲ ਖਿਲਵਾੜ ਕਰ ਰਹੇ ਹਾਂ।
ਹਾਂ,
ਆਪਾਂ ਖਾਣ ਲੱਗੇ ਨਹੀਂ ਦੇਖਦੇ, ਚਲੋ ਪਹਿਨਣ ਲੱਗੇ ਤਾਂ ਦੇਖਣਾ ਹੀ ਆ ਵੀ ਆਪਾਂ ਯਾਰ ਖਾਣ ਲੱਗੇ ਨਹੀਂ ਦੇਖਦੇ, ਆਪਣੀ ਸਿਹਤ ਕਿੰਨੀ ਨਹੀਂ ਧਿਆਨ ਦੇ ਰਹੇ।
ਹੂੰ, ਹਾਂ
ਹੁਣ ਰਸਗੁੱਲਾ, ਗੁਲਾਬ ਜਾਮਣ ਆਪਾਂ ਘਰੇ ਬਣਾਈਏ, ਦੋ ਢਾਈ ਸੌ ਰੁਪਏ ਕਿਲੋ ਪਊਗੀ।
ਹਾਂ, ਹੂੰ,
ਆਪਾਂ ਨੂੰ ਬਾਜ਼ਾਰ 'ਚ ਕਿੰਨੇ ਰੁਪਏ ਮਿਲ ਰਹੀ ਹੈ?
ਹਾਂ,
ਅੱਸੀ, ਨੱਬੇ, ਸੌ, ਇੱਕ ਸੌ ਦਸ।
ਫੇਰ
ਹੁਣ ਤੁਸੀਂ ਆਪੇ ਦੇਖ ਲਓ।
ਵੀ ਇਹ ਚੀਜ਼ਾਂ ਜਿਹੜੀਆਂ ਇੰਨੀਆਂ ਆਪਾਂ ਨੂੰ ਸਸਤੀਆਂ ਦਿੰਦੇ ਨੇ, ਉਹ ਕਿਤੇ ਬੋਰੀਆਂ ਮੱਝਾਂ ਦੀਆਂ ਥੋੜੀ ਨੇ।
ਹਾਂ, ਇਹ ਇਹ ਗੌਰ ਕਰਨ ਵਾਲਾ ਮੁੱਦਾ ਗਾ, ਇੱਧਰ ਲੋਕਾਂ ਦਾ ਧਿਆਨ ਨਹੀਂ ਜਾ ਰਿਹਾ।
ਹਾਂ, ਧਿਆਨ ਨਹੀਂ। ਹਾਂ, ਹੂੰ, ਹਾਂ,
ਹਾਂ, ਮੁੱਦੇ ਤਾਂ ਹੋਰ ਵੀ ਬਥੇਰੇ ਨੇ, ਇਹ ਮੁੱਦਾ ਸਾਨੂੰ ਲੱਗਿਆ ਵੀ ਅਸੀਂ ਅੱਜ ਇਹਨੂੰ ਉਠਾਈਏ, ਅਸੀਂ ਤਾਂ ਚੱਕਿਆ ਇਹ ਮੁੱਦਾ।
ਹੂੰ, ਹਾਂ,
ਬਾਕੀ ਤੁਸੀਂ ਆਪਣੀ ਰਾਏ ਦਿਓ ਕਮੈਂਟਾਂ ਦੇ ਵਿੱਚ, ਕੀ ਗੱਲਬਾਤ ਹੈ ਇਹ ਬਾਰੇ।
ਹੂੰ।
ਧੰਨਵਾਦ।